ਭੋਲਾ ਸਿੰਘ,
ਮੈਡਮ ਜੀ, ਭੋਲੇ ਹੋਣਾ ਜੀ ਕੱਟਾ ਭੱਜ ਗਿਆ ਜੀ, ਕੱਟੇ ਦੇ ਪਿੱਛੇ ਭੋਲਾ ਭੱਜ ਗਿਆ ਸੀ।
ਗਗਨਾ ਸਿੰਘ,
Yes madam. Sorry ਜੀ।
ਭੋਲੀ ਕੌਰ।
ਭੋਲੀ ਤਾਂ ਜੀ ਆਪਣੇ ਨਾਨਕੇ ਗਈ ਹੋਈ ਏ, ਉਹਦੀ ਮਾਮੀ ਕੇ ਜਵਾਕ ਹੋਇਆ, ਕਹਿੰਦੇ ਐਡਾ ਵੱਡਾ ਮੁੰਡਾ ਹੋਇਆ, ਗੋਰਾ ਗੋਰਾ।
ਠਹਿਰ ਜਾ ਤੈਨੂੰ ਤਾਂ। ਕੌੜੀ ਕੌਰ।
ਉਹ ਕੌੜੀ ਕੀ ਦਾ ਜੀ, ਹੋਰ ਹੀ ਪੰਗਾ ਹੋ ਗਿਆ ਜੀ। ਕੌੜੀ ਨੇ ਨਾ ਆਪਣੀ ਦੁੱਧ ਵਾਲੀ ਤੌੜੀ ਤੋੜਤੀ ਜੀ। ਹੁਣ ਉਹਦੇ ਪਾਪੇ ਨੇ ਉਹਦਾ ਉਹ ਫੜਾਂਗਾ ਕਰਿਆ ਨਾ ਜੀ, ਜਿਵੇਂ ਅਮਰੀਸ਼ ਪੁਰੀ ਦੇ ਪੰਜ ਹੁੰਦੇ ਨੇ।
ਠਹਿਰ ਜਾ ਫਿਰ, ਚੁੱਪ ਕਰਕੇ ਨਹੀਂ ਬੈਠਾ ਜਾਂਦਾ।
ਠੀਕ ਹੈ ਜੀ।
ਜਗਨਾ ਸਿੰਘ।
ਹਾਜ਼ਰ ਆ ਜੀ।
ਚਲੋ ਬੱਚਿਓ, ਹੁਣ ਮੈਂ ਤੁਹਾਡੇ ਤੋਂ ਸਵਾਲ ਪੁੱਛਦੀ ਆ, ਤੁਸੀਂ ਉਹਦਾ ਜਵਾਬ ਦੇਣਾ ਹੈ।
ਪੁੱਛ ਲਓ ਜੀ।
ਬਸ ਫਿਰ ਸਾਡੇ ਵੱਲੋਂ ਤਾਂ ਜਵਾਬ ਹੀ ਹੈ ਜੀ।
ਠਹਿਰ ਜਾ ਤੈਨੂੰ ਤਾਂ ਮੈਂ। ਚਲੋ ਮੈਨੂੰ ਇਹ ਦੱਸੋ, ਲੈਲਾ ਤੇ ਮਜਨੂ ਦਾ ਆਪਸ ਵਿੱਚ ਕੀ ਸੰਬੰਧ ਸੀ?
ਮੈਂ ਦੱਸਾਂ ਜੀ?
ਮੈਡਮ ਜੀ, ਮੈਂ ਦੱਸਦਾ ਜੀ, ਮੈਂ ਦੱਸਦਾ ਮੈਡਮ ਜੀ।
ਮੈਂ ਦੱਸੂਗਾ ਜੀ, ਮੈਂ ਦੱਸੂਗਾ ਜੀ।
ਓਏ ਮੈਂ ਦੱਸਦਾ।
ਕਿਉਂ, ਲੈਲਾ ਤੇਰੀ ਭੂਆ ਲੱਗਦੀ ਸੀ?
ਤੇਰੀ ਮਾਸੀ ਲੱਗਦੀ ਸੀ।
ਮੈਨੂੰ ਦੱਸ ਲੈਣ ਦੇ।
ਤੂੰ ਦੱਸਦਾ ਫੇਰ ਹੁਣ।
ਭੈਣ ਜੀ, ਲੈਲਾ ਤੇ ਮਜਨੂ ਦਾ ਨਾ ਜੀ ਸੰਬੰਧ ਨਾ ਜੀ, ਜਿਹੜਾ ਆਪਣੇ ਡਰਾਇੰਗ ਵਾਲੇ ਮਾਸਟਰ ਜੀ ਦੇ ਸਾਇੰਸ ਵਾਲੀ ਭੈਣ ਜੀ ਦਾ ਉਹ ਸੀ ਜੀ। ਸੌਰੀ ਜੀ।
ਚਲੋ ਮੈਨੂੰ ਇਹ ਦੱਸੋ, ਚਲ ਤੂੰ ਹੀ ਦੱਸ ਮੈਨੂੰ, ਚੰਦ ਤੇ ਸਭ ਤੋਂ ਪਹਿਲਾ ਪੈਰ ਕਿਹਨੇ ਰੱਖਿਆ ਸੀ?
ਮੈਡਮ ਜੀ, ਪਹਿਲਾ
ਹਾਂ,
ਪੈਰ ਜੀ ਨੀਲ ਆਰਮਸਟਰੋਂਗ ਨੇ ਰੱਖਿਆ ਸੀ ਜੀ।
ਵੈਰੀ ਗੁੱਡ, ਸ਼ਾਬਾਸ਼। ਹੁਣ ਮੈਨੂੰ ਸਿਆਣਾ ਬੱਚਾ ਬਣ ਕੇ ਇਹ ਦੱਸ ਕਿ ਦੂਜਾ ਪੈਰ ਕਿਹਨੇ ਰੱਖਿਆ ਸੀ?
ਉਹ ਵੀ ਤਾਂ ਜੀ ਉਸੇ ਨੇ ਰੱਖਿਆ ਸੀ, ਉਹਨੂੰ ਕਿਹੜੇ ਪੋਲੀਆ ਹੋਇਆ ਹੋਇਆ ਸੀ।
ਠਹਿਰ ਜਾ ਤੇਰੀ ਨੂੰ। ਚਲੋ ਮੈਨੂੰ ਇਹ ਦੱਸੋ ਕਿ ਜੇ ਮੈਂ, ਚਲ ਤੂੰ ਹੀ ਦੱਸ ਮੈਨੂੰ ਕਿ ਜੇ ਮੈਂ ਤੇਰੇ ਬਾਪੂ ਨੂੰ 50 ਰੁਪਏ ਦਿੰਨੀ ਆ ਉਧਾਰੇ 5 ਰੁਪਏ ਦਰ ਦੀ ਸੈਂਕੜੇ ਨਾਲ, ਤਾਂ ਉਹ ਮਹੀਨੇ ਬਾਅਦ ਮੈਨੂੰ ਕਿੰਨੇ ਰੁਪਏ ਵਾਪਸ ਮੋੜੂਗਾ?
ਕੋਈ ਪੈਸਾ ਨਹੀਂ ਮੋੜਦਾ ਉਹ।
ਨਾ ਕੀ ਮਤਲਬ, ਤੈਨੂੰ ਮੈਥ ਨਹੀਂ ਆਉਂਦਾ?
ਮੈਡਮ ਜੀ, ਤੁਸੀਂ ਮੇਰੇ ਬਾਪੂ ਨੂੰ ਨਹੀਂ ਜਾਣਦੇ ਜੀ, ਉਹ ਤਾਂ ਜਰਦੇ ਦੀ ਪੁੜੀ ਦੇ 5 ਰੁਪਏ ਨਹੀਂ ਕਿਸੇ ਨੂੰ ਮੋੜਦਾ, ਤੈਨੂੰ 50 ਕਿੱਥੋਂ ਮੋੜ ਦੂ?
ਤੁਸੀਂ ਚੁੱਪ ਕਰਦੇ ਕਿ ਨਹੀਂ ਕਰਦੇ? ਓਏ ਗਗਨਿਆ, ਤੂੰ ਦੱਸ, ਸ਼ਾਮ ਦਾਰੂ ਨਹੀਂ ਪੀਂਦਾ ਹੈ, ਇਹ ਚ ਸ਼ਾਮ ਕੀ ਆ?
ਹਾਂ ਜੀ, ਹਾਂ ਜੀ। ਇਹਦੇ ਚ ਜੀ ਜੇ ਸ਼ਾਮ ਦਾਰੂ ਨਹੀਂ ਪੀਂਦਾ ਫਿਰ ਤਾਂ ਜੀ ਸ਼ਾਮ ਇਹਦੇ ਚ ਰਾਧਾ ਸੁਆਮੀ ਹੋਇਆ ਜੀ। ਆਈ ਓਏ
ਠਹਿਰ ਜਾ। ਚਲ ਮੈਨੂੰ ਇਹ ਦੱਸੋ ਕਿ ਪੰਜਾਬ 'ਚ ਸਭ ਤੋਂ ਜ਼ਿਆਦਾ ਬਰਫ਼ ਕਿੱਥੇ ਪੈਂਦੀ ਆ?
ਭੈਣ ਜੀ, ਪੰਜਾਬ ਚ ਹੀ ਫਿਰ ਸਭ ਤੋਂ ਜ਼ਿਆਦਾ ਬਰਫ਼ 5 ਵਜੇ ਤੋਂ ਬਾਅਦ ਦਾਰੂ ਦੇ ਗਲਾਸਾਂ 'ਚ ਹੀ ਪੈਂਦੀ ਹੈ ਜੀ।
ਠਹਿਰ ਜੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਨਸ਼ੇ ਦੀ ਗੱਲ ਕਰਦੇ ਆ? ਚਲੋ ਅੱਜ ਤੋਂ ਬਾਅਦ ਤੁਸੀਂ ਕਸਮ ਖਾਓ ਕਿ ਵੱਡੇ ਹੋ ਕੇ ਤੁਸੀਂ ਦਾਰੂ ਨਹੀਂ ਪੀਓਗੇ,
ਨਹੀਂ ਪੀਵਾਂਗੇ ਜੀ,
ਜਰਦਾ ਨਹੀਂ ਲਾਓਗੇ,
ਨਹੀਂ ਲਾਉਂਦੇ ਜੀ,
ਬੀੜੀ ਨਹੀਂ ਪੀਓਗੇ,
ਨਹੀਂ ਪੀਵਾਂਗੇ ਜੀ,
ਜੂਆ ਨਹੀਂ ਖੇਡੋਗੇ,
ਜੂਆ ਨਹੀਂ ਖੇਡਦੇ,
ਨਹੀਂ ਖੇਡਾਂਗੇ ਜੀ,
ਕਿਸੇ ਵੀ ਪਰਾਈ ਕੁੜੀ ਨੂੰ ਨਹੀਂ ਛੇੜੋਗੇ।
ਨਹੀਂ ਛੇੜਾਂਗੇ ਜੀ।
ਜੇ ਦੇਸ਼ ਨੂੰ ਤੁਹਾਡੀ ਜਾਨ ਦੀ ਲੋੜ ਪੈ ਗਈ ਤਾਂ ਤੁਸੀਂ ਖੁਸ਼ ਹੋ ਕੇ ਦੇਸ਼ ਲਈ ਜਾਨ ਦਓਗੇ?
ਦੇ ਦਿਆਂਗੇ ਜੀ। ਹੋਰ ਫਿਰ ਇਹ ਜੀ ਜਾਨ ਦਾ ਅਸੀਂ ਕਰਾਂਗੇ ਵੀ ਕੀ?